ਅੱਜ ਅਸੀਂ ਪਿੰਡ ਹੈਡੋਂ ਬੇਟ ਵਿੱਚ ਆਏ ਹਾਂ। ਅਸੀਂ ਜਾਣਕਾਰੀ ਲਵਾਂਗੇ ਕਿ ਅੱਜ ਇਹ ਜੋ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲੱਗਿਆ, ਕਿਹਨਾਂ ਵੱਲੋਂ ਲਗਾਇਆ ਗਿਆ ਹੈ? ਦੱਸੋ ਜੀ।
ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਪਨੈਸਰ ਜੀ, ਪੱਤਰਕਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਪਿੰਡ ਆ ਕੇ ਖਬਰ ਲਈ ਆ ਔਰ ਪਹੁੰਚੇ ਆ। ਔਰ ਮੈਂ ਜ਼ਿਆਦਾ ਧੰਨਵਾਦ ਸਤਿਗੁਰੂ ਗੰਗਾ ਆਨੰਦ ਜੀ ਮਹਾਰਾਜ ਭੂਰੀ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਆ ਕੇ ਅੱਖਾਂ ਦਾ ਕੈਂਪ ਜਿਹੜਾ ਹੈਗਾ ਉਹ ਫ੍ਰੀ ਲਾਇਆ ਆ, ਕਿਉਂਕਿ ਸਮਾਜ ਦੀ ਸੇਵਾ ਕਰਨਾ ਕੋਈ ਸਾਰੇ ਨਹੀਂ ਕਰ ਸਕਦੇ। ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢਿਆ ਆ ਔਰ ਫ੍ਰੀ ਦਵਾਈਆਂ ਦਿੱਤੀਆਂ ਹਨ। ਔਰ ਮਰੀਜ਼ ਜੋ ਹੈ ਸਾਰੇ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਸਾਡੇ ਇੱਥੇ ਪਹੁੰਚੇ ਹਨ, ਅੱਖਾਂ ਚੈੱਕ ਕੀਤੀਆਂ ਹਨ ਇਹਨਾਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਡਾ ਜਿਹੜਾ ਹੈਗਾ ਪਿੰਡ ਵਿੱਚ ਆ ਕੇ ਫ੍ਰੀ ਅੱਖਾਂ ਦਾ ਕੈਂਪ ਲਾਇਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਗੀ ਬਹੁਤ ਸਾਲਾਂ ਦੀ ਕਿ ਮੈਨੂੰ ਕੋਈ ਮੌਕਾ ਮਿਲੇ ਕਿ ਮੈਂ ਛੋਟੀ ਜਿਹੀ ਕੋਈ ਸੇਵਾ ਕਰਾਂ। ਅੱਜ ਪ੍ਰਮਾਤਮਾ ਨੇ ਮੈਨੂੰ ਟਾਈਮ ਦਿੱਤਾ ਹੈ ਔਰ ਇਹਨਾਂ ਨੇ ਸਾਡੀ ਬੇਨਤੀ ਸਵੀਕਾਰ ਕੀਤੀ ਹੈ। ਪਿੰਡ ਆ ਕੇ, ਸਾਡੇ ਘਰ ਆ ਕੇ ਇਹਨਾਂ ਨੇ ਕੈਂਪ ਲਾਇਆ ਹੈ ਔਰ ਬੜਾ ਯੋਗਦਾਨ ਦਿੱਤਾ ਸਾਨੂੰ। ਬਹੁਤ ਬਹੁਤ ਧੰਨਵਾਦ।
ਹੋਰ ਤਾਂ ਨਹੀਂ ਕੋਈ ਦਿੱਕਤ? ਬਸ ਕਰ ਹੀ ਹੁੰਦੀ ਹੈ।
ਪੜ੍ਹਦੇ ਹੋਣਾ। ਹਾਂਜੀ ਭਗਤ ਜੀ, ਆਓ। ਅੱਖਾਂ ਦਾ ਕੈਂਪ ਲਾ ਰਹੇ ਆ ਤੇ ਧੰਨਵਾਦ ਬਾਬਾ ਜੀ, ਧੰਨਵਾਦ।
ਇਹ ਕਿੰਨੀ ਇਹ ਕੱਟ ਹਾਂ, ਹਲੇ ਹੈ ਨਹੀਂ, ਐਨੀ ਲੋੜ ਨਹੀਂ ਹੁੰਦਾ।
ਚਲੋ, ਤੂੰ ਚੱਕ।
ਆਹ ਦਵਾਈ ਦਿਨ 'ਚ ਤਿੰਨ ਵਾਰੀ ਖਾ ਲਿਆ ਕਰੋ, ਠੀਕ ਹੈ? ਦਵਾਈ ਖਾਣੀ ਆ, ਵਾਲੀ ਚੀਜ਼ ਘੁੱਟ ਕੇ ਖਾਣੀ, ਠੀਕ ਆ? ਇਹ ਇੱਧਰ ਆ, ਦੋਨਾਂ 'ਚ, ਦੋਨਾਂ 'ਚ, ਠੀਕ ਹੈ? ਤੇ ਬਰਫ਼ ਦੀ ਸਪੋਰਟ ਕਰੋ।
ਚਲੋ।
ਸਾਹਮਣੇ ਦੇਖੋ। ਠੀਕ ਹੈ, ਦੇਖੋ ਤਾਂ ਨਹੀਂ ਕੋਈ ਦਿੱਕਤ ਆ। ਦੇਖੋ ਕੀ ਦਿੱਕਤ ਹੈ, ਨਿਗਾਹ ਤਾਂ ਠੀਕ ਆ ਤੁਹਾਡੀ।
ਕੋਈ ਪ੍ਰੋਬਲਮ ਬਹੁਤ ਧਾਗਾ ਧੁਗਾ ਪਾਉਂਦੇ ਆ ਨਾ ਸੂਈ, ਉਦੋਂ ਜਾਂ ਹਾਂ ਗੱਡੀ ਦਾ ਕੰਮ ਕਰਦਾ ਹੈ ਡਰਾਈਵਰੀ।
ਅੱਛਾ, ਅੱਛਾ।
ਹਾਂਜੀ।
ਦੂਰ ਦਾ ਤਾਂ ਠੀਕ ਹੈ ਨਾ?
ਦੂਰ ਤਾਂ ਠੀਕ ਹੈ, ਨੇੜੇ ਦੀ।
38 ਸਾਲ ਦੀ ਉਮਰ ਹੈ। ਕੋਈ ਨਹੀਂ, ਹਸਪੀਟਲ ਆ ਜਾਓ, ਠੀਕ ਆ? ਉਹਦੇ ਉੱਤੇ ਆ ਕੇ ਨੰਬਰ ਚੈੱਕ ਕਰਾ ਲਿਓ ਨੇੜੇ ਦਾ, ਠੀਕ ਹੈ? ਵੈਸੇ ਇਹ ਚਾਹੁੰਦਾ ਨਹੀਂ ਹੁੰਦਾ ਨੰਬਰ, ਹਲਕਾ ਜਿਹਾ ਲੱਗੇਗਾ ਉਹਦੇ ਵਿੱਚ।
ਉਹਨਾਂ ਲਾਈਟਾਂ ਵਗੈਰਾ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਡਰਾਈਵਰ
ਲਾਈਟ ਹੀ ਚੱਲਦਾ 12 ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਹੀ ਰਾਮ, ਪਿੰਡ ਹੈਡੋਂ ਬੇਟ, ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਅੱਖਾਂ ਦਾ ਕੈਂਪ ਜੋ ਡਾਕਟਰ ਸਾਹਿਬ ਜੀ ਨੇ, ਸਤਿਗੁਰੂ ਗੰਗਾਨੰਦ ਜੀ ਭੂਰੀ ਵਾਲਿਆਂ ਨੇ ਲਾਇਆ ਹੈ। ਮੈਂ ਆਪਣੇ ਇਹ ਜੋ ਕੈਂਪ ਹੈਗਾ ਮਾਂ ਪਿਓ ਦੀ ਯਾਦ ਵਿੱਚ ਇਹ ਲਵਾਇਆ ਹੈ ਔਰ ਮੈਂ ਡਾਕਟਰ ਸਾਹਿਬ ਦੀ ਟੀਮ ਦਾ, ਜੋ ਕਿ ਸਤਿਗੁਰੂ ਗੰਗਾਨੰਦ ਜੀ ਭੂਰੀ ਵਾਲਿਆਂ ਦੀ ਟੀਮ ਹੈ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਫ੍ਰੀ ਕੈਂਪ ਲਾਇਆ ਹੈ ਸਾਡੇ ਪਿੰਡ ਔਰ ਸਾਡੇ ਘਰ ਦੇ ਵਿੱਚ। ਤੇ ਮੈਂ ਡਾਕਟਰ ਜੀ ਦਾ, ਟੀਮ ਦਾ, ਸਾਰੀ ਦਾ, ਮੈਡਮ ਜੀ ਦਾ ਬਹੁਤ ਸਤਿਕਾਰਯੋਗ ਆ ਸਾਡੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਪਿੰਡ ਦੇ ਵਿੱਚ ਸਾਰੇ ਮਰੀਜ਼ ਪਹੁੰਚੇ ਹਨ ਔਰ ਦਵਾਈਆਂ ਇਹਨਾਂ ਨੇ ਫ੍ਰੀ ਦਿੱਤੀਆਂ ਹਨ, ਆਪਣੀ ਸੇਵਾ ਇਹਨਾਂ ਨੇ ਦਿੱਤੀ ਹੈ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਔਰ ਪਿੰਡ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਆਪਣੀਆਂ ਅੱਖਾਂ ਚੈੱਕ ਕਰਾਈਆਂ। ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪ੍ਰਮਾਤਮਾ ਸਾਨੂੰ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਮੂਹ ਨਗਰ ਨਿਵਾਸੀ, ਪਿੰਡ ਵਾਸੀਆਂ ਦਾ ਅਸੀਂ ਬਹੁਤ ਹੀ ਧੰਨਵਾਦ ਹਾਂ। ਸੋ ਸਪੈਸ਼ਲ ਧੰਨਵਾਦ ਹੈ ਸਾਡੇ ਵੀਰ ਰੂਹੀ ਰਾਮ ਜੀ, ਸਾਬਕਾ ਪੰਚ ਨੇ, ਜਿਨ੍ਹਾਂ ਦੀ ਬਦੌਲਤ ਸਾਨੂੰ ਇਸ ਪਿੰਡ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਜੇ ਕਿਸੇ ਨੂੰ ਵੀ ਕਿਸੇ ਨੇ ਪਿੰਡ ਦੇ ਵਿੱਚ ਕੈਂਪ ਲਗਵਾਉਣਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਜੋ ਕਿ ਸਾਡਾ ਹਸਪੀਟਲ ਹੈਗਾ ਸਤਿਗੁਰੂ ਗੰਗਾਨੰਦ ਮਹਾਰਾਜ ਭੂਰੀ ਵਾਲੇ ਮੈਮੋਰੀਅਲ ਹਸਪਤਾਲ, ਮੰਡਿਆਣੀ ਰੋਡ, ਬਲਾਚੌਰ ਵਿਖੇ ਚੱਲ ਰਿਹਾ ਹੈ। ਸੋ ਬੇਨਤੀ ਇਹ ਕਰਦੇ ਹਾਂ ਵੀ ਕਿਸੇ ਨੂੰ ਵੀ ਅੱਖਾਂ ਦੀ ਪ੍ਰੋਬਲਮ ਹੋਵੇ, ਉਹ ਸਾਡੇ ਕੋਲ ਆ ਕੇ ਹਸਪੀਟਲ ਵਿੱਚ ਵੀ ਚੈੱਕਅਪ ਕਰਾ ਸਕਦਾ, ਜੋ ਕਿ ਬਹੁਤ ਹੀ ਘੱਟ ਖਰਚੇ ਵਿੱਚ ਆਪਰੇਸ਼ਨ ਕੀਤੇ ਜਾਂਦੇ ਹਨ, ਜਿਸ ਦਾ ਸਮਾਂ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਟਾਈਮ ਹੈ। ਸੋ ਸਾਰੀਆਂ ਹੀ ਸੰਗਤਾਂ ਦਾ, ਪਿੰਡ ਵਾਸੀਆਂ ਦਾ, ਸਾਡੇ ਰੂਹੀ ਰਾਮ ਜੀ ਦਾ ਬਹੁਤ ਹੀ ਧੰਨਵਾਦ ਵੀ ਕਰਦੇ ਹਾਂ। ਸੋ ਸਾਰਿਆਂ ਨੂੰ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਮਰੀਜ਼ ਚੈੱਕ ਕੀਤੀ ਹੈ ਜੀ ਔਰ ਕਿੰਨੇ ਮਰੀਜ਼ਾਂ ਨੂੰ ਤੁਸੀਂ ਦਵਾਈਆਂ ਦਿੱਤੀਆਂ?
ਤੇ ਸਰ, ਹੁਣ ਤੱਕ 40 ਕੁ ਪੇਸ਼ੈਂਟ ਆਪਾਂ ਚੈੱਕ ਕੀਤੇ ਹੈ, ਜੋ ਕਿ ਸਾਡੋਂ ਮੈਡੀਸਨ ਵੀ ਲੈ ਕੇ ਗਏ ਹੈ। ਸੋ ਜਿਨ੍ਹਾਂ ਦੇ ਵਿੱਚੋਂ ਕੁਝ ਆਪਰੇਸ਼ਨ ਵਾਲੇ ਵੀ ਨਿਕਲੇ, ਅਸੀਂ ਉਹਨਾਂ ਦਾ ਆਪਰੇਸ਼ਨ ਵੀ ਬਹੁਤ ਘੱਟ ਪੈਸਿਆਂ ਵਿੱਚ ਕੀਤਾ ਕਰਾਂਗੇ। ਸੋ ਹੋਰ ਵੀ ਕਿਸੇ ਨੂੰ ਪ੍ਰੋਬਲਮ ਹੋਵੇ, ਉਹ ਸਾਡੇ ਆ ਕੇ ਹਸਪੀਟਲ ਵੀ ਚੈੱਕਅਪ ਕਰਾ ਸਕਦਾ, ਜੋ ਕਿ ਸਿਰਫ 20 ਰੁਪਏ ਪਰਚੀ ਦੇ ਵਿੱਚ ਆਪਣਾ ਚੈੱਕਅਪ ਕਰਵਾ ਸਕਦਾ ਹੈ। ਸੋ ਸਾਡੇ ਕੋਲ ਦੰਦਾਂ ਦਾ ਡਾਕਟਰ ਵੀ ਆਉਂਦੇ ਹਨ, ਜੋ ਕਿ ਹਰ ਐਤਵਾਰ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਉਹ ਵੀ ਉੱਥੇ ਬੈਠਦੇ ਹਨ। ਸੋ ਕਿਸੇ ਨੂੰ ਦੰਦਾਂ ਦੀ ਵੀ ਪ੍ਰੋਬਲਮ ਹੋਵੇ, ਉਹ ਵੀ ਸਾਡੇ ਨਾਲ ਆ ਕੇ ਸੰਪਰਕ ਕਰ ਸਕਦਾ। ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਹਾਲ? ਸਨੇ, ਆ ਜਾ 2 ਮਿੰਟ। ਹਾਂ, ਤੁਸੀਂ ਇੱਧਰ ਪਾ ਲਓ। ਚਲ ਬਾਬੂ ਬੈਠ, ਮੜ ਬਾਬੂ ਬੈਠ, ਬੈਠ। ਆਓ ਜੀ ਸਰ ਜੀ, ਖਾਸ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਉਹਨਾਂ ਦੇ ਸੰਚਾਲਕ ਹਨ। ਇਹਨਾਂ ਦੇ ਪ੍ਰਬੰਧ ਸਾਨੂੰ ਬਹੁਤ ਅੱਛੇ ਲੱਗਿਆ ਨਾ, ਸਾਰਾ ਸਟਾਫ ਹੀ ਬਹੁਤ ਵਧੀਆ ਆ।
ਮਹਾਰਾਜ ਜੀ, ਧੰਨਵਾਦ ਤੁਹਾਡਾ, ਸਾਡੇ ਪਿੰਡ ਪਹੁੰਚੇ, ਸਾਡੇ ਘਰ ਪਹੁੰਚੇ ਆ, ਸੰਗਤਾਂ ਨੂੰ ਨਿਹਾਲ ਕੀਤਾ, ਧੰਨਵਾਦ।